ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਖਾਸ ਤੌਰ ਤੇ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਚੋਟੀਆਂ। ਚੋਟੀਆਂ ਪਿੰਡ ਦੋਸਤੋ ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਮੋਗਾ ਲੱਗਦਾ, ਠੀਕ ਹੈ। ਜੋਗੇ ਵਾਲਾ ਬਿਲਕੁਲ ਨਜ਼ਦੀਕ ਆ ਤੇ ਮਹੂ ਦੀ ਦੂਰੀ ਵੀ ਜਿਹੜੀ ਆ ਇਸ ਪਿੰਡ ਤੋਂ ਥੋੜ੍ਹੀ ਹੈਗੀ ਆ। ਫਤਿਹਗੜ੍ਹ ਪੰਜਤੂਰ ਮੇਨ ਸ਼ਹਿਰ ਲੱਗਦਾ ਹੈਗਾ ਪਿੰਡ ਚੋਟੀਆਂ। ਤੁਸੀਂ ਖਾਸ ਤੌਰ ਤੇ ਵਿਜ਼ਿਟ ਕਰਨੀ ਹੈ। ਅੱਜ ਸੋਲਾਂ ਮਾਰਚ ਨੂੰ ਆਪਾਂ ਜਿਹੜੀ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ ਤੇ ਕੱਲ੍ਹ ਸਤਾਰਾਂ ਨੂੰ ਜਿਹੜੀ ਦੋਸਤੋ ਆਪਾਂ ਮਾਰਨਿੰਗ ਸਵੇਰ ਛੇ ਵਜੇ ਚੱਲਦੀ ਕਰਾਂਗੇ। ਪਸ਼ੂ ਜਿਹੜੇ ਆਪਾਂ ਤੁਹਾਨੂੰ ਅੱਜ ਖਾਸ ਤੌਰ ਤੇ ਮੱਝਾਂ ਦਿਖਾਉਣੀਆਂ, ਮੱਝਾਂ ਝੋਟੀਆਂ ਦਿਖਾਉਣੀਆਂ ਨੇ। ਨੌ ਮੱਝਾਂ ਹੋਣਗੀਆਂ, ਨਾਲ ਝੋਟੀਆਂ ਹੋਣਗੀਆਂ। ਤਕਰੀਬਨ ਸਾਰੇ ਪਸ਼ੂ ਜਿਹੜੇ ਸੂਏ ਸਵਾਏ ਹੋਣਗੇ। ਪੂਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਵੀਰ ਓਨਰ ਮਾਲਕ ਵੀਰ ਸੋਨੂ ਦੇ ਨਾਲ ਗੱਲਬਾਤ ਕਰਕੇ ਉਹ ਤੋਂ ਲੈ ਕੇ ਆਪਾਂ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਾਂਗੇ। ਪਸ਼ੂ ਜਿਹੜਾ ਵੀ ਦੋਸਤੋ ਤੁਹਾਨੂੰ ਖਾਸ ਤੌਰ ਤੇ ਪਸੰਦ ਆਵੇ, ਭਾਅ ਪੜਤੇ ਦੇ ਵਿੱਚ ਲਾ ਲਓ, ਚਾਹੇ ਉਹ ਮਿਲਕਿੰਗ ਦੇ ਵਿੱਚ ਲਾ ਲਓ, ਉਹਦੀ ਦੋ ਟਾਈਮ ਦੀ ਇੱਕ ਟਾਈਮ ਦੀ ਚੁਆਈ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਵੱਡੇ ਕੱਦ ਕਾਠ ਦੀਆਂ ਵਿੱਚ ਮੱਝਾਂ ਹੋਣਗੀਆਂ, ਕੁਝ ਕੁ ਥੋੜ੍ਹਾ ਮਿਕਸ ਬਰੀਡ ਦੀਆਂ ਵੀ ਕਹਿ ਸਕਦੇ ਆ, ਬਾਕੀ ਕੁਝ ਪਿਓਰਿਟੀ ਦੇ ਵਿੱਚ niliravi ਨੂੰ ਜਿਹੜੇ ਵੀਰ ਬਹੁਤ ਸ਼ੌਂਕੀਆ ਤੌਰ 'ਤੇ ਪਿਆਰ ਦਿੰਦੇ ਹੋ, ਤੁਸੀਂ niliravi ਦੀਆਂ ਮੱਝਾਂ ਖਰੀਦਣਾ ਚਾਹੁੰਦੇ ਹੋ, ਉਹ ਵੀ ਤੁਸੀਂ ਖਰੀਦ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਵੀਰ ਸੋਨੂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਤੁਹਾਨੂੰ।
ਠੀਕ ਆ, ਤੇ ਸੋਨੂ ਭਾਈ ਅੱਜ ਨੌ ਮੱਝਾਂ ਆਪਣੇ ਕੋਲ ਤੇ ਸਾਰੀਆਂ ਸੂਈਆਂ ਸਵਾਈਆਂ ਨੇ।
ਹਾਂਜੀ, ਸੂਈਆਂ ਜੀ, ਪੰਜਵੀਂ ਰਾਤ ਸੂਈਆਂ।
ਠੀਕ ਆ, ਮਤਲਬ ਕਿ ਪੰਜਾਂ ਨੂੰ ਤਾਂ ਚਲੋ ਇੱਕ ਦਿਹਾੜੀ ਹੋ ਗਈ, ਬਾਕੀਆਂ ਨੂੰ ਇੱਕ ਇੱਕ ਦੋ ਦੋ ਦਿਨ ਹੋ ਗਏ ਆ।
ਹਾਂਜੀ। ਹਾਂਜੀ, ਬਾਕੀਆਂ ਨੂੰ ਦੋ ਦੋ ਦਿਨ ਹੋ ਗਏ, ਇੱਕ ਮੈਂ ਹੁਣ ਸੂਈ ਆ, ਘੰਟਾ ਇੱਕ ਹੋਇਆ ਜੀ।
ਠੀਕ ਆ ਵੀਰੇ, ਸਭ ਤੋਂ ਪਹਿਲਾਂ ਵੀਰ ਸੋਨੂ ਆਪਾਂ ਜਿਹੜੀ ਇਹ niliravi ਦੇ ਪੱਖ ਦੇ ਵਿੱਚ ਜਿਹੜੀ ਇੱਕ ਝੋਟੀ ਹੈਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਕੀ ਇਨਫੋਰਮੇਸ਼ਨ ਆ?
ਹਾਂਜੀ। ਹਾਂਜੀ।
ਇਹ ਵੀ ਰਾਤ ਹੀ ਸੂਈ ਆ ਜਾਂ?
ਇਹ ਇੱਕ ਪਰਸੋਂ ਦੀ ਸੂਈ, ਗਿਆਰਾਂ ਕਿਲੋ ਬੋਲਾ ਇਸ ਟਾਈਮ ਤਿਆਰ ਹੈ, ਦਸ ਕਿਲੋ ਤੋਲ ਕੇ ਦਿਆਂਗੇ ਨੈਟ।
ਠੀਕ ਹੈ, ਠੀਕ ਹੈ।
ਹਾਂਜੀ।
ਗਿਆਰਾਂ ਕਿਲੋ ਜਿਹੜਾ ਦੋਸਤੋ ਬੌਲਾ ਬਿਲਕੁਲ ਰੈਡੀ ਆ, ਦਸ ਕਿਲੋ ਵੀਰਾਂ ਦਾ ਵੀ ਬਿਲਕੁਲ ਤੋਲ ਕੇ ਦੇਵਾਂਗੇ। ਤੇ ਸੂਆ ਕਿੰਨਾ ਜੀ?
ਇਹ ਸੂਆ ਦੂਜਾ ਸੂਈ ਹੈ ਵੀਰੇ।
ਦੂਜਾ ਸੂਆ ਸੂਈ ਆ।
ਹਾਂਜੀ, ਆਹ ਬੱਚਾ ਜੀ ਇਹਦਾ।
ਠੀਕ ਆ, ਬੱਚਾ ਵੀ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿੰਦੇ। ਬਾਕੀ ਆ ਥਣ ਥੁਣ ਦੇਖੋ। ਠੀਕ ਹੈ ਜੀ, ਠੀਕ ਆ। ਇਸ ਨਾਲੋਂ ਨਾਲ ਜਿਹੜੇ ਬੱਚੇ ਆ ਦੋਸਤੋ ਮੈਂ ਤੁਹਾਨੂੰ ਦਿਖਾਈ ਜਾਂਦਾ, ਕਿਉਂਕਿ ਬਾਅਦ ਦੇ ਵਿੱਚ ਜਿਹੜੀ ਆ ਮੁਸ਼ਕਲ ਆਉਂਦੀ ਆ। ਆ ਜਾਓ, ਜਿਹੜਾ ਇਸ ਪਹਿਲੇ ਨੰਬਰ ਦੀ ਆਪਾਂ ਝੋਟੀ ਦਾ ਤੁਹਾਨੂੰ ਬੱਚਾ ਹੈਗਾ ਉਹ ਦਿਖਾ ਦਿੰਦੇ। ਮਗਰ ਕੱਟਾ ਨਾ ਜੀ, ਇਹ ਮੇਲ ਕਾਫ ਆ।
ਹਾਂਜੀ, ਮਗਰ ਕੱਟਾ ਜੀ।
ਠੀਕ ਆ, ਬੇਸ਼ੱਕ ਇਹਦਾ ਮਾਰਕਿੰਗ ਵੇਖ ਸਕਦੇ ਹੋ। ਠੀਕ ਆ, ਬੱਲਾ ਮੱਥਾ ਪੂਰਾ ਸਫੇਦ ਜਿਹੜਾ, ਅੱਖਾਂ ਉੱਖਾਂ ਬਿੱਲੀਆਂ ਹੈਗੀਆਂ, ਇਹ ਮਗਰ ਕੱਟਾ ਹੈਗਾ ਇਸ ਮਹਿ ਦੇ। ਠੀਕ ਆ, ਸੋਨੂੰ ਵੀਰ ਖੋਲ੍ਹ ਕੇ ਦਿਖਾਈਏ,
ਹਾਂਜੀ।
ਆ ਕਰੋ ਜਾ ਕੇ। ਠੀਕ ਆ, ਬਾਕੀ ਹਵਾਨੇ ਦਾ ਸਟਰਕਚਰ ਬਹੁਤ ਖੂਬਸੂਰਤ ਆ, ਬਿਲਕੁਲ ਨੋਕ ਵਾਲਾ ਚੰਗਾ ਸੋਹਣਾ ਥਣ ਲੱਗਾ, ਮੁੱਠੀ ਵਾਲਾ ਥਣ ਆ। ਤੇ ਬਾਡੀ ਬਣਤਰ ਦੀ ਜੇਕਰ ਵੇਖੀਏ ਦੋਸਤੋ, ਪਿੱਠ ਪੁੱਠ ਤੋਂ ਵੇਖੋਗੇ ਤੁਸੀਂ ਤੇ ਬਿਲਕੁਲ ਜਿਹੜੀ ਮੱਝ ਆ ਰਾਜੀ ਮੱਝ ਆ, ਵੱਡੀ ਆ ਕੱਦ ਕਾਠ ਦੀ। ਠੀਕ ਆ, ਠੀਕ ਆ। ਹੈਵੀ ਬੋਡੀ weight ਦੀ ਆ, ਭਾਰੀ ਸਰੀਰਕ ਬਣਤਰ ਵੀ ਚੰਗੀ ਹੈਗੀ ਦੋਸਤੋ। ਬਾਕੀ ਕੱਦ ਕਾਠ ਉੱਚਾ ਹੈਗਾ, ਠੀਕ ਆ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਕਈ ਵਾਰਾਂ ਵੀਰਾਂ ਨੇ ਬਹੁਤ ਦੂਰੋਂ ਦੂਰੋਂ ਆਉਣਾ ਹੁੰਦਾ। ਕੱਦ ਕਾਠ ਜਿਹੜਾ ਵੱਡਾ ਹੈ, ਜਿਹਨੂੰ ਵੱਡਾ ਤਾਂ ਵੱਡਾ ਕਿਹਾ ਜਾਊਗਾ, ਜਿਹੜੀ ਮੀਡੀਅਮ ਹਾਈਟ ਦੀ ਹੋਈ ਉਹਨੂੰ ਮੀਡੀਅਮ ਹੀ ਦੱਸਿਆ ਜਾਊਗਾ, ਠੀਕ ਆ। ਬਾਕੀ ਇੱਕ ਬੈਕ ਸਾਈਡ ਤੋਂ ਜਿਹੜੇ ਥਣ ਜ਼ਰੂਰ ਚੈੱਕ ਕਰ ਲਓ,
ਪਰੇ ਹੋ ਜਾ।
ਠੀਕ ਆ। ਥਣ ਥੁਣ ਜਿਹੜਾ ਜਦ ਬਹੁਤ ਸੋਹਣਾ ਥਣ ਲੱਗਾ ਹੈ।
ਵੱਡੇ ਵੀਰੇ, ਪੰਦਰਾਂ ਕਿਲੋ ਦੁੱਧ ਝੋਟੀ ਦਊਗੀ, ਪੰਦਰਾਂ ਕਿਲੋ ਦੁੱਧ ਦਊਗੀ ਝੋਟੀ।
ਠੀਕ ਹੈ ਜੀ।
ਹਾਂ, ਤਿੰਨਾਂ ਸੂਈ ਤਿੰਨਾਂ ਦਿਨਾਂ ਸੂਈ ਥੱਲੇ ਗਿਆਰਾਂ ਕਿਲੋ ਹਾਜ਼ਰ ਹੈ।
ਹੁਣ ਗਿਆਰਾਂ ਕਿਲੋ ਹਾਜ਼ਰ ਹੈ ਨਾ ਜੀ?
ਹਾਂ ਹਾਂ, ਦੱਸ ਦੇਣਾ ਆਪਾਂ ਤੋਲ ਕੇ।
ਬਿਲਕੁਲ। ਤੇ ਸੋਨੂੰ ਭਾਈ ਕਿੰਨਾ ਮੁੱਲ, ਕੀ ਡਿਮਾਂਡ ਇਹਦੀ?
ਮੁੱਲ ਵੀਰ ਜੀ ਇੱਕ ਦਸ ਕਰਾ ਲਓ, ਲੱਖ ਦੀ ਹਾਂ ਨਾ ਹੈ।
ਲੱਖ ਦੀ?
ਹਾਂਜੀ, ਹਾਂ ਨਾ ਹੈ।
ਠੀਕ, ਉਹ ਤੋਂ ਜੋ ਮਾਣ ਮਾੜਾ ਛੋੜ ਛੋੜ ਛੱਪਾ ਹੋ ਜਾਊਗਾ।
ਜਿਹੜਾ ਵੀਰ ਦੂਰੋਂ ਆਊਗਾ, ਛੋਟ ਛੱਪਾ ਹੋ ਜਾਊਗਾ ਉਹਦੇ ਵਾਸਤੇ।
ਠੀਕ ਹੈ ਜੀ।
ਹਾਂਜੀ,
ਇੱਕ ਲੱਖ ਜਿਹੜਾ ਦੋਸਤੋ ਡਿਮਾਂਡ ਵੀਰਾਂ ਦਾ ਵੀ, ਚਾਹੇ ਇੱਕ ਲੱਖ ਦਸ ਕਰਾ ਲਓ, ਬਾਕੀ ਇੱਕ ਲੱਖ ਜਿਹੜੀ ਆ ਕੀਮਤ ਹੈਗੀ ਆ, ਠੀਕ ਆ। ਤੇ ਵੀਰਾਂ ਦਾ ਦੁੱਧ ਜਿਹੜਾ ਹੈਗਾ ਘੱਟੋ ਘੱਟ ਵੀ ਚੌਦਾਂ ਪੰਦਰਾਂ ਹੀ ਕਰੂਗੀ, ਬਾਕੀ ਹੁਣ ਦਸ ਗਿਆਰਾਂ ਦਸ ਗਿਆਰਾਂ ਦੇ ਦਰਮਿਆਨ ਬੌਲਾ ਹੈਗਾ। ਇਸ ਤੋਂ ਬਾਅਦ ਅਗਲੀ ਤੁਹਾਨੂੰ ਇੱਕ ਵਿਖਾਉਣੇ ਆ, ਠੀਕ ਆ। ਵੱਡੀ ਕੱਦ ਕਾਠ ਦੀ ਜਿਹੜੀ ਆ niliravi ਦੀ ਜਿਹੜੀ ਦੋਸਤੋ ਅਗਲੀ ਮੱਝ ਹੈਗੀ ਆ, ਠੀਕ ਆ।
ਇਹ ਪਿਓਰ niliravi.
ਅਡਰ ਦੀ ਕੁਆਲਿਟੀ ਕਾਫੀ ਜ਼ਿਆਦਾ ਸੋਹਣੀ ਆ, ਖੁੱਲ੍ਹਾ ਅਡਰ ਹੈਗਾ। ਤੇ ਬਾਕੀ ਮਾਰਕਿੰਗ ਜਿਹੜੀ ਹੈਗੀ ਆ, ਚਾਰੇ ਪੈਰ ਧੋਤੇ ਆ, ਪੂਛ ਉੱਪਰ ਤੱਕ ਵਾਈਟ ਆ। ਮਾਰਕਿੰਗ ਜਿੰਨੇ ਵੀ ਆ ਤੁਸੀਂ ਵੇਖ ਲੈਣੀ ਆ। ਬਿਲਕੁਲ ਪਤਲੀ ਜੀ ਚਮੜੀ ਆ, ਬਿਲਕੁਲ ਕਾਗਜ਼ ਵਰਗੀ ਚਮੜੀ ਆ। ਤੇ ਸੂਆ ਵੀਰ ਕਿੰਨਵਾਂ ਸੂਈ ਹੈ ਸੋਨੂੰ ਭਾਈ? ਦੂਜੇ।
ਦੂਜਾ ਸੂਆ ਸੂਈ ਵੀਰੇ, ਚੌਂ ਤਿੰਨਾਂ ਦਿਨਾਂ ਦੀ ਇਹ ਸੂਈ।
ਠੀਕ ਹੈ,
ਹਾਂਜੀ
ਠੀਕ ਹੈ। ਤਿੰਨਾਂ ਦਿਨਾਂ ਦੀ ਜਿਹੜੀ ਹੈ ਇਹ ਮੱਝ ਸੂਈ ਆ, ਠੀਕ ਆ। ਤੇ ਤੀਜਾ ਸੂਆ, ਤੀਜਾ ਦੱਸਿਆ ਨਾ ਜੀ?
ਹਾਂਜੀ ਹਾਂਜੀ ਦੂਜਾ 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 ਵੀਰ ਜੀ।
ਅੱਛਾ,
ਹਾਂਜੀ, ਬਹੁਤ ਕੱਦ ਕਾਠ ਇਹਦਾ, ਬਹੁਤ ਵਜਨ ਵਾਲੀ ਝੋਟੀ।
ਠੀਕ ਆ। ਦੂਜਾ ਸੂਆ ਸੂਈ ਆ। ਤੇ ਬੱਚਿਆਂ ਦੇ ਨੀਚੇ ਕੀ ਹੈ ਜੀ?
ਕੱਟਾ ਜੀ ਇਹਦੇ ਮਗਰ।
ਠੀਕ ਆ, ਮੇਲ ਕਾਫ ਆ, ਇਸ ਮਗਰ ਵੀ ਜਿਹੜਾ ਕੱਟਾ ਹੈਗਾ। ਬਾਕੀ ਆ ਮੂੰਹ ਮੱਥੇ ਦੀ ਫੇਸ ਦੀ ਕੁਆਲਿਟੀ ਦੇਖ ਲਓ, ਤੇ ਉੱਚੇ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ।
ਅੱਗੇ ਦਿਖਾਓ ਜੀ ਬਾਬਾ ਜੀ।
ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਆ ਇਸ ਮੱਝ ਦੀ। ਤੇ ਹਵਾਨੇ ਦਾ ਸਟਰਕਚਰ ਵੇਖ ਲਓ ਤੁਸੀਂ, ਬਿਲਕੁਲ ਪੱਧਰ ਜਿਹੜਾ ਲੇਵਾ ਹੈਗਾ, ਤੇ ਥਣ ਥੁਣ ਦਾ ਵੀ ਸਾਈਜ਼ ਚੰਗਾ ਬਿਲਕੁਲ। ਠੀਕ ਹੈ ਬਾਈ ਤੁਹਾਨੂੰ, ਹਾਂਜੀ ਲੈ ਜਾਓ ਜੀ। ਠੀਕ ਆ। ਬਾਕੀ ਜਿਹੜੀ ਡਿਫਰੈਂਸ ਹੈਗਾ ਦੋਸਤੋ ਚੌਂ ਥਣਾਂ ਦਾ, ਉਹ ਵੀ ਸੋਹਣਾ ਹੈਗਾ, ਠੀਕ ਹੈ। ਸਪੇਸ ਤਕਰੀਬਨ ਦੱਸਣਾ ਵੀ ਫਰਜ਼ ਬਣਦਾ, ਬਾਕੀ ਸਪੇਸ ਨਾਰਮਲੀ ਤੁਹਾਨੂੰ ਵੇਖ ਕੇ ਵੀ ਸਮਝ ਆ ਜਾਣੀ ਹੈ, ਚੰਗੀ ਸੋਹਣੀ ਸਪੇਸ ਹੈਗੀ ਵਿੱਚ ਥਣਾਂ ਦੇ। ਤੇ ਇਹਦਾ ਫਿਰ ਵੀਰ ਜੀ ਕੀ ਲੈ ਦੇ ਕਰਦਾ?
ਮੁੱਲ ਇੱਕ ਪੰਦਰਾਂ ਵੀਰ ਜੀ, ਇੱਕ ਦਸ ਦੀ ਹਾਂ ਨਾ, ਉਹਦੇ ਛੋਟ ਹੋ ਜੂਗੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਇੱਕ ਪੰਦਰਾਂ ਮੁੱਲ ਆ ਜਿਹੜਾ ਦੋਸਤੋ ਡਿਮਾਂਡ ਆ, ਇੱਕ ਦਸ ਦੀ ਜਿਹੜੀ ਆ ਹਾਂ ਨਾ ਹੈ, ਠੀਕ ਆ। ਇਸ ਮੱਝ ਦੀ ਆ, ਕੱਦ ਕਾਠ ਦੀ ਵੱਡੀ ਆ, ਪੁੱਠੇ ਪਾਠੇ ਦੀ ਚੌੜਾਈ ਵਾਧੂ ਆ, ਖੂਬਸੂਰਤ ਹੈਗੀ ਬਿਲਕੁਲ, ਢਾਂਚਾ ਜਿਹੜਾ ਸਰੀਰਕ ਬਣਤਰ ਆ ਸੋਹਣੀ ਹੈਗੀ ਆ ਮੱਝ ਦੀ, ਠੀਕ ਆ। ਇਸ ਤੋਂ ਬਾਅਦ ਜਿਹੜੀ ਅਗਲੀ ਮੱਝ ਆਪਾਂ ਤੁਹਾਨੂੰ ਦਿਖਾਵਾਂਗੇ। ਇੱਕ ਵਾਰੀ ਮੈਂ ਜਿਹੜਾ ਫੇਰ ਇਸ ਤੇ ਚੱਲਦਾ ਦੋਸਤੋ, ਮੈਂ ਤੁਹਾਨੂੰ ਉਲਟ ਬਹਿਣੀ ਵਾਲੇ ਪਾਸੇ ਤੋਂ ਥਣ ਦਿਖਾ ਦਿੰਦਾ। ਆ ਕਰੋ ਚੈੱਕ ਜੀ।
ਠੀਕ ਹੈ। ਤੇ ਇਸ ਤੋਂ ਬਾਅਦ ਜਿਹੜੀ ਨੈਕਸਟ ਅਗਲੀ ਮੱਝ ਆ, ਇਹ ਸੂਆ ਕਿੰਨਵਾਂ ਸੂਈ ਹੈ ਜੀ?
ਤੀਜਾ ਸੂਆ, ਗਿਆਰਾਂ ਕਿਲੋ ਦੁੱਧ ਹਾਜ਼ਰ ਹੈ ਪੂਰਾ।
ਠੀਕ ਹੈ ਜੀ,
ਹਾਂਜੀ, ਚਵਾਈ ਬਹੁਤ ਹੈ ਮੈਂ ਲੱਗੀ, ਚਵਾਈ ਕੋਈ ਮੈਂ ਨੌਵਾਂ ਤੇ ਨੌਵੇਂ ਸਿਰੇ ਦੀ ਚਵਾਈ ਹੈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਪਰਸੋਂ ਸੂਈ ਹੈ ਜੀ ਉਹ।
ਇਹ ਤੀਜਾ ਸੂਆ ਨਾ ਜੀ? ਤੇ ਦਿਨ ਕਿੰਨੇ ਕੁ ਹੋ ਗਏ ਨੇ? ਇਹ ਵੀ ਪਰਸੋਂ ਸੂਈ, ਮਗਰ ਬੱਚਾ ਕੀ ਆ ਗਿਆ ਜੀ?
ਹਾਂਜੀ, ਮਗਰ ਕੱਟਾ ਹੀ ਇਹਦੇ ਮਗਰ।
ਮਗਰ ਕੱਟਾ। ਠੀਕ ਆ, ਆਹ ਦੇਖੋ, ਠੀਕ ਆ, ਲੇਵੇ ਲੂਵੇ ਦੀ ਬਹੁਤ ਸਫਾਈ ਹੈਗੀ ਆ। ਠੀਕ ਆ, ਤੇ ਬਣਤਰ ਜਿਹੜੀ ਹੈਗੀ ਆ ਵੇਲ ਦੀ ਵੀ ਤੇ ਹਾਈਟ ਦੀ ਵੀ ਥੋੜੀ ਮੀਡੀਅਮ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। ਤੇ ਬਾਕੀ ਥਣ ਭਾਂਡਾ ਜਿਹਾ ਬਹੁਤ ਸੋਹਣਾ ਲੱਗਾ, ਵੇਖੋ, ਆਹ ਕਰੋ ਚੈੱਕ ਜੀ। ਠੀਕ ਆ, ਹੁਣ ਵੀਰ ਸੋਨੂੰ ਕਿੰਨਾ ਬੌਲੇ ਦੇ ਵਿੱਚ ਕੀ ਇਹਦੇ?
ਵੀਰ ਜੀ ਦਸ ਗਿਆਰਾਂ ਕਿਲੋ, ਪਰ ਦਸ ਕਿਲੋ ਤੋਲ ਕੇ ਦਿਆਂਗੇ, ਭਾਵੇਂ ਘਰੇ ਆਣ ਕੇ ਤੋਲ।
ਠੀਕ
ਚਵਾਈ ਦੀ ਇਹਦੀ ਆਪਣੀ ਸਾਰੀ ਗਰੰਟੀ ਹੋਊਗੀ, ਜਿਹੜੀ ਮੈਂ ਲਏਗਾ ਕੋਈ ਆਨਲਾਈਨ ਵੀਰ ਮੈਂ ਲਏਗਾ ਆਪਣੇ ਤੋਂ, ਉਸ ਚੀਜ਼ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ। ਲਓ ਵੀ ਦੋਸਤੋ, ਆਨਲਾਈਨ ਜਿਹੜਾ ਵੀਰ ਸੌਦਾ ਕਰੂਗਾ ਨਾ, ਖਾਸ ਤੌਰ ਤੇ ਵੀਰਾਂ ਦਾ ਵੀ ਜਿੰਨੇ ਮੱਝ ਪਸ਼ੂ ਵੀ ਹੈਗੇ, ਆਨਲਾਈਨ ਜਿਹੜਾ ਵੀਰ ਵੀ ਸੌਦਾ ਕਰੂਗਾ ਉਹਦੀ ਭਾਰ ਦੀ ਪਿੱਛੇ ਦੀ ਵੀ ਕੋਈ ਪੂਰੀ
ਪਿੱਛੇ ਦੀ ਵੀ ਥਣਾਂ ਦੀ ਮੇਰੀ ਫੁੱਲ ਗਰੰਟੀ ਵੀਰ ਜੀ।
ਥਣਾਂ ਦੀ ਵੀ ਪੂਰੀ ਗਰੰਟੀ ਹੈ ਦੋਸਤੋ। ਠੀਕ ਹੈ, ਵੀ ਕੋਈ ਤਿੱਪਣ ਦੇ ਵਿੱਚ ਕੋਈ ਕਿਸੇ ਤਰ੍ਹਾਂ ਕੋਈ ਨਾੜ ਗੰਢ ਕਿਸੇ ਤਰ੍ਹਾਂ ਦੀ ਵੀ ਕੋਈ, ਤੇ ਬਾਕੀ ਜਿਹੜੀ ਚਵਾਈ ਹੋਈ ਖਾਸ ਤੌਰ ਤੇ ਜੇ ਪੋਲੀ ਹੋਈ ਤਾਂ ਪੋਲੀ ਵੀ ਦੱਸੀ ਜਾਊਗੀ।
ਚੋਣ ਜੇ ਕੋਈ ਕਟਰੀ ਮੱਝ ਹੋਵੇ ਉਹ ਵੀ ਦੱਸਾਂਗੇ।
ਠੀਕ ਆ, ਤੇ ਬਾਕੀ ਬਣਾ ਥਣਾ ਸੋਹਣਾ ਹੈਗਾ। ਤੇ ਸ਼ਾਮ ਜਿਹੜਾ ਇੱਕ ਵਾਰੀ ਜਿਹੜਾ ਤੁਸੀਂ ਟਾਈਮ ਜਿਹੜਾ ਜ਼ਰੂਰ ਨੋਟ ਕਰ ਲਓ ਦੋਸਤੋ ਵੀ ਛੇ ਕੁ ਵਜੇ ਦਾ ਜਿਹੜਾ ਈਵਨਿੰਗ ਟਾਈਮ ਹੈਗਾ, ਸ਼ਾਮ ਦਾ ਸਮਾਂ। ਤੇ ਤੁਹਾਨੂੰ ਵੀ ਇਹਦਾ ਮੁੱਲ ਕਿੰਨਾ ਜਿਹੜੀ ਹੁਣ ਆਪਾਂ ਤੀਜੇ ਨੰਬਰ ਤੇ ਦਿਖਾਈ ਹੈ?
ਮੁੱਲ ਵੀ ਮੁੱਲ ਵੀਰ ਜੀ ਨੱਬੇ ਹਜ਼ਾਰ, ਪਚਾਸੀ ਹਜ਼ਾਰ ਦੀ ਹਾਂ।
ਪਚਾਸੀ ਹਜ਼ਾਰ ਦੀ ਹੈ।
ਹਾਂਜੀ
ਠੀਕ ਹੈ, ਪਚਾਸੀ ਹਜ਼ਾਰ ਦੀ ਜਿਹੜੀ ਹਾਂ ਨਾ ਹੈ। ਨੱਬੇ ਹਜ਼ਾਰ ਜਿਹੜੀ ਆ ਦੋਸਤੋ, ਨੱਬੇ ਹਜ਼ਾਰ ਦੇ ਵਿੱਚੋਂ
ਹਾਂ ਹਾਂਜੀ, ਨੱਬੇ ਹਜ਼ਾਰ, ਪਚਾਸੀ ਹਜ਼ਾਰ ਦੀ ਹਾਂ ਨਾ ਜੀ।
ਪਚਾਸੀ ਹਜ਼ਾਰ ਦੀ ਹਾਂ ਨਾ ਹੈ।
ਹਾਂਜੀ,
ਠੀਕ ਆ, ਪਚਾਸੀ ਹਜ਼ਾਰ ਦੀ ਹਾਂ ਨਾ ਹੈ। ਤੇ ਬਿਲਕੁਲ ਇਹਦੇ ਮਗਰ ਵੀ ਕੱਟਾ ਸੀ, ਮੇਲ ਕਾਫ ਆ। ਅਗਲੇ ਬੰਨੇ ਜਿਹੜੀ ਦੋਸਤੋ ਮੈਂ ਚੌਥੇ ਨੰਬਰ ਤੇ ਤੁਹਾਨੂੰ ਮੱਝ ਅਗਲੀ ਦਿਖਾ ਰਿਹਾ। ਠੀਕ ਆ, ਤੇ ਸੂਆ ਵੀਰ ਤੁਹਾਨੂੰ ਪਹਿਲਾਂ ਤਾਂ ਦੱਸ ਦਿਓ ਵੀਰ ਕਿੰਨਵਾਂ ਸੂਈ ਹੈ?
ਤੀਜਾ ਸੂਈ ਹੈ ਵੀਰ ਜੀ, ਪਰਸੋਂ ਰਾਤ ਦੀ ਸੂਈ ਹੈ ਜੀ।
ਇਹ ਤੀਜਾ ਸੂਈ ਹੈ। ਠੀਕ ਹੈ, ਪਰਸੋਂ ਰਾਤ ਦੀ ਸੂਈ ਆ, ਤੀਜਾ ਸੂਆ, ਮਗਰ ਕੱਟੀ ਆ, ਫੀਮੇਲ ਕਾਫ ਆ ਦੋਸਤੋ ਇਹਦੇ ਨੀਚੇ।
ਕੱਟੀ ਮਗਰ ਜੀ।
ਠੀਕ ਆ, ਚੌਥੇ ਨੰਬਰ ਤੇ ਵੇਰਵਾ ਪਾ ਕੇ ਜ਼ਰੂਰ ਤੁਸੀਂ ਗੱਲ ਕਰ ਲਿਓ। ਤੇ ਬਾਕੀ ਥਣ ਭਾਂਡਾ ਜੋ ਵੀ ਹੈਗਾ ਮੈਂ ਤੁਹਾਨੂੰ ਖੋਲ ਕੇ ਚੰਗੀ ਤਰ੍ਹਾਂ ਤੋੜ ਕੇ ਦਿਖਾਊਂਗਾ, ਫੇਸ ਕੁਆਲਿਟੀ ਮੂੰਹ ਮੱਥੇ ਦੀ, ਹੈ ਨਾ। ਆਹ ਦੇਖੋ, ਠੀਕ ਆ, ਆਹ ਥਣ ਲੇਵਾ ਜੇ, ਸਾਈਜ਼ ਸੂਜ ਥਣਾਂ ਦਾ ਵੀ ਪੂਰਾ ਵਧੀਆ ਹੈਗਾ। ਤੇ ਵੀਰ ਜੀ ਬੌਲੇ ਦੇ ਵਿੱਚ ਕਿੰਨਾ ਕਿੰਨਾ ਮੰਨੀਏ?
ਨੌ ਕਿਲੋ ਤਿਆਰ ਹੈ ਇਸ ਟਾਈਮ ਜਿਹੜਾ ਪੱਕਾ ਦੁੱਧ ਹੈ।
ਠੀਕ ਹੈ ਜੀ,
ਹਾਂਜੀ, ਪਰਸੋਂ ਦੀ ਸੂਈ ਹੈ ਜੀ।
ਠੀਕ ਹੈ ਜੀ। ਨੌ ਕਿਲੋ ਜਿਹੜਾ ਦੋਸਤੋ ਬੌਲੇ ਦੇ ਵਿੱਚ ਆ। ਠੀਕ ਆ, ਆਲਮੋਸਟ ਜਿਹੜੀਆਂ ਦਰਮਿਆਨੇ ਪਸ਼ੂ ਆ ਉਹ ਤਕਰੀਬਨ ਦਸ ਗਿਆਰਾਂ ਦਸ ਗਿਆਰਾਂ ਗਿਆਰਾਂ ਲੀਟਰ ਦੁੱਧ ਵਾਲੇ ਨੋਰਮਲ ਹੈਗੇ ਆ। ਬਾਕੀ ਪੰਦਰਾਂ ਚੌਦਾਂ ਲੀਟਰ ਵਾਲੀਆਂ ਜਿਹੜੀਆਂ ਮੱਝਾਂ ਚੌਦਾਂ ਕੁ ਲੀਟਰ ਵਾਲੀਆਂ ਉਹ ਵੀ ਹੈਗੀਆਂ ਹੁਣ, because ਥੋੜ੍ਹਾ ਜਿਹਾ ਹੁਣ ਬੌਲੇ 'ਤੇ ਚੱਲ ਰਹੀਆਂ ਨੇ। ਠੀਕ ਆ, ਜਿੰਨਾ ਮਗਰ ਜਿਹੜਾ ਦਸ ਦਸ ਗਿਆਰਾਂ ਲੀਟਰ ਬੌਲਾ ਹੈਗਾ ਨੋਰਮਲੀ, ਉਹ ਆਪਾਂ ਸਮਝ ਸਕਦੇ ਹਾਂ ਵੀ ਕੋਈ ਬਾਰਾਂ ਤੇਰਾਂ ਤੇਰਾਂ ਪਲੱਸ ਵਾਲੀਆਂ ਨੇ। ਠੀਕ ਆ, ਤੇ ਠੀਕ ਆ। ਤੇ ਵੀਰ ਤੁਹਾਨੂੰ ਇਹਦੀ ਡਿਮਾਂਡ ਦੱਸ ਦਿਓ ਇੱਕ ਤੇ ਲੈ ਤੇ ਕਿੰਨਾ ਕਰਨਾ।
ਮੁੱਲ ਵੀਰ ਜੀ ਨੱਬੇ ਕਰਾ ਲਓ, ਬਾਨਵੇਂ ਕਰਾ ਲਓ, ਪਚਾਸੀ ਹਜ਼ਾਰ ਦੀ।
ਹਾਂਜੀ,
ਹਾਂਜੀ
ਪਚਾਸੀ ਹਜ਼ਾਰ ਦੀ ਜੀ, ਪਚਾਸੀ ਹਜ਼ਾਰ ਦੀ ਹੈ, ਪਚਾਸੀ ਹਜ਼ਾਰ ਦੇ ਵਿੱਚੋਂ ਛੋਟ ਹੋ ਜਾਊਗੀ।
ਹਾਂਜੀ, ਪਚਾਸੀ ਹਜ਼ਾਰ। ਹਾਂਜੀ, ਛੋਟ ਹੋਊਗੀ ਉਹਦੀ। ਹਾਂਜੀ,
ਠੀਕ ਆ, ਠੀਕ ਆ।
ਕੱਟੀ ਪਿੱਛੇ ਪਰਸੋਂ ਦੀ ਸੂਈ ਹੈ ਜੀ।
ਮਗਰ ਫੀਮੇਲ ਕਾਫ ਆ ਤੇ ਥਣ ਭਾਂਡਾ ਇੱਕ ਵਾਰੀ ਜਿਹੜਾ ਦੋਸਤੋ ਮੈਂ ਤੁਹਾਨੂੰ ਆਹ ਵੇਖੋ, ਆਹ ਦੇਖੋ ਜੀ। ਠੀਕ ਆ। ਇਸ ਤੋਂ ਬਾਅਦ ਵੀਰੇ ਅਗਲੀ ਇਸ ਝੋਟੀ ਦੀ ਕੀ ਡਿਟੇਲ ਹੈ?
ਪੰਜਵੇਂ ਨੰਬਰ ਤੇ
ਪੰਜਵੇਂ ਨੰਬਰ ਤੇ ਜਿਹੜੀ
ਤੀਜਾ ਸੂਆ ਸੂਈ ਹੈ ਜੀ, ਪੰਜਵਾਂ ਪੰਜਵਾਂ ਦਿਨ ਹੈ ਸੂਈ ਨੂੰ ਜੀ।
ਤੀਜਾ ਸੂਆ ਸੂਈ ਹੈ, ਪੰਜਵਾਂ ਦਿਨ ਆ।
ਹਾਂਜੀ, ਮਗਰ ਕੱਟਾ ਜੀ।
ਤੇ ਮਗਰ ਬੱਚਾ ਕੀ ਹੈ ਜੀ?
ਹਾਂ
ਮਗਰ ਮੇਲ ਕਾਫ ਆ ਦੋਸਤੋ, ਜਿਹੜੀ ਪੰਜਵੇਂ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਪੰਜ ਕੁ ਦਿਨ ਹੋਏ ਆ ਸੂਈ ਨੂੰ ਤੇ ਮਗਰ ਬੱਚਾ ਜਿਹੜਾ ਹੈਗਾ ਮੇਲ ਕਾਫ ਆ।
ਹਾਂ, ਬੱਚਾ ਦਿਖਾ ਦਿਓ।
ਠੀਕ ਆ, ਇਹ ਕੱਟਾ ਦੇਖ ਸਕਦੇ ਤੁਸੀਂ। ਠੀਕ ਆ। ਤੇ ਬੌਲੇ ਦੇ ਵਿੱਚ ਵੀਰ ਕਿੰਨਾ ਕੁ ਆਪਾਂ ਚੋ ਰਹੇ ਦਾ ਬੌਲਾ ਕਿੰਨਾ?
ਹਾਂਜੀ, ਦਸ ਗਿਆਰਾਂ ਕਿਲੋ ਹੋ ਗਿਆ ਇਸ ਟਾਈਮ ਰੈਡੀ।
ਠੀਕ ਹੈ ਜੀ, ਦਸ ਗਿਆਰਾਂ ਕਿਲੋ ਜਿਹੜਾ ਬਿਲਕੁਲ ਰੈਡੀ ਹੋਵੇਗਾ। ਠੀਕ ਹੈ ਜੀ। ਆਹ ਸਰੀਰਕ ਢਾਂਚਾ ਬਿਲਕੁਲ ਸਿੰਗਲ ਹੱਡੀ ਦੇ ਵਿੱਚ ਇਹ ਮੱਝ ਹੈਗੀ ਆ, ਵੱਡੀ ਮੱਝ ਆ ਬੇਸ਼ੱਕ।
ਬਹੁਤ ਵੱਡੀ ਕੱਦ
ਆਹ ਫੇਸ ਕੁਆਲਿਟੀ ਦੇਖੋ ਜੀ, ਆਹ ਥਣਾਂ ਦੀ ਬਣਤਰ ਦੇਖੋ। ਠੀਕ ਆ, ਇਹਨੂੰ ਖੁੱਲ੍ਹ ਗਿਆ ਜੀ। ਅੱਜ ਪੰਜਵੇਂ ਦਿਨ ਦੇ ਵਿੱਚ ਆ ਸੂਈ ਨੂੰ, ਅੱਜ ਪੰਜ ਦਿਨ ਹੋ ਗਏ ਆ। ਮੇਲ ਕਾਫ ਆ ਇਸ ਮੱਝ ਦੇ ਨੀਚੇ। ਬਾਕੀ ਹਵਾਨੇ ਦੀ ਬਣਤਰ ਜਿਹੜੀ ਆ ਦੋਸਤੋ ਤੁਸੀਂ ਵੇਖ ਕੇ ਚੈੱਕ ਕਰੋ, ਆਹ ਕਰੋ ਜੀ। ਠੀਕ ਆ। ਤੇ ਸੋਨੂੰ ਵੀਰ ਕਿੰਨਾ ਮੁੱਲ ਕਿੰਨਾ ਇਸਦਾ?
ਪਚਾਨਵੇਂ ਹਜ਼ਾਰ ਰੁਪਏ ਵੀਰ ਜੀ ਮੁੱਲ ਇਹਦਾ।
ਪਚਾਨਵੇਂ ਜੀ।
ਹਾਂਜੀ, ਪਚਾਨਵੇਂ ਹਜ਼ਾਰ, ਬਾਨਵੇਂ ਦੀ ਹਾਂ ਨਾ ਜੀ।
ਅੱਛਾ ਜੀ, ਬਾਨਵੇਂ ਹਜ਼ਾਰ ਦੀ ਦੇਵੋਗੇ ਆ।
ਹਾਂਜੀ ਹਾਂਜੀ, ਪੰਦਰਾਂ ਕਿਲੋ ਦੁੱਧ ਦਊ ਝੋਟੀ ਜੀ, ਬਹੁਤ ਕੱਦ ਕਾਠ ਵਾਲੀ ਮਾਂ।
ਅੱਛਾ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਇਹ ਵੀ ਵੀਰਾਂ ਦਾ ਵੀ ਬਾਨਵੇਂ ਹਜ਼ਾਰ ਦੀ ਜਿਹੜੀ ਆ ਹਾਂ ਨਾ ਹੈ। ਠੀਕ ਆ, ਪਚਾਨਵੇਂ ਹਜ਼ਾਰ ਮੁੱਲ ਕਹਿੰਦਾ ਵੀਰ। ਤੇ ਮੱਝਾਂ ਜਿਹੜੀਆਂ ਦੋਸਤੋ ਵਾਧੂ ਨੇ, ਪਸ਼ੂ ਜਿਹੜਾ ਵੀ ਭਾਅ ਪੜਤੇ ਤੁਹਾਨੂੰ ਪਸੰਦ ਆਵੇ ਤੁਸੀਂ ਉਹ ਖਰੀਦਿਓ। ਚਵਾਈ ਜਿਹਦੀ ਬੈਸਟ ਲੱਗੀ ਹੋਈ ਤੁਸੀਂ ਉਹ ਖਰੀਦ ਸਕਦੇ ਹੋ। ਪਸ਼ੂ ਨਗ ਬਹੁਤ ਨੇ, ਨੌ ਦਸ ਮੱਝਾਂ ਜਿਹੜੀਆਂ ਐਵਰੀ ਟਾਈਮ ਹਰ ਟਾਈਮ ਜਿਹੜੀਆਂ ਅਵੇਲੇਬਲ ਹੁੰਦੀਆਂ ਨੇ ਇੱਥੇ। ਇਸ ਤੋਂ ਬਾਅਦ ਵੀਰੇ ਅਗਲੀ ਜਿਹੜੀ ਇਹ ਨੰਬਰ ਛੇਵੇਂ ਸੱਤਵੇਂ ਨੰਬਰ 'ਤੇ ਆ ਗਈ ਜੀ, ਛੇਵੇਂ ਨੰਬਰ 'ਤੇ ਆ ਗਈ ਹੈ ਹਨਾ।
ਛੇਵੇਂ ਨੰਬਰ ਤੇ ਆ ਕੱਲ੍ਹ ਦੀ ਸੂਈ ਹੈ ਜੀ।
ਇਹ ਕੱਲ੍ਹ ਦੀ ਸੂਈ ਆ।
ਹਾਂਜੀ ਹਾਂ, ਬੋਲਾ ਸੱਤ ਅੱਠ ਕਿਲੋ ਤਿਆਰ ਹੈ ਜੀ।
ਠੀਕ ਆ। ਹਵਾਨੇ ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਵੱਡਾ ਹਵਾਨਾ ਲੇਵਾ ਹੈ।
ਉਹ ਬੱਚਾ ਜੀ।
ਤੇ ਸੂਆ ਤੀਜਾ ਜੀ,
ਹਾਂਜੀ, ਤੀਜਾ ਸੂਆ।
ਤੀਜਾ ਸੂਆ ਹੈ।
ਬਾਕੀ ਜਿਹੜਾ ਇਹ ਬੱਚਾ ਹੈਗਾ ਦੋਸਤੋ, ਛੇਵੇਂ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ, ਬੱਲੀ ਮੱਝ ਆ, ਠੀਕ ਆ। ਮਾਰਕਿੰਗ ਮੂਰਕਿੰਗ ਜਿਹੜੀ ਪੈਰਾਂ ਦੇ ਵਿੱਚ ਹੈਗੇ ਆ ਸਪੋਰਟ ਹੈ।
niliravi ਲਾਉਣੀ।
ਖੋਲ ਕੇ ਬਾਹਰ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ, ਇੱਧਰ ਹੀ ਕੱਢ ਲਓ ਜੀ।
ਠੀਕ ਹੈ, ਇੱਧਰ ਮਾਰੋ।
ਆਹ ਦੇਖੋ, ਠੀਕ ਆ। ਹੈਵੀ ਬੋਡੀ weight ਦੀ ਆ, ਭਾਰੇ ਸਰੀਰ ਬਣਤਰ ਹੈਗੀ ਆ। ਹਾਈਟ ਮੀਡੀਅਮ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। ਸੂਆ ਤੀਜਾ ਸੂਈ ਹੈ, ਠੀਕ ਹੈ ਜੀ। ਤੇ ਦਿਨ ਫਿਰ ਕਿੰਨਵੇਂ, ਚੌਥਾ ਕਿ ਪੰਜਵਾਂ ਚ?
ਚੌਥਾ ਦਿਨ ਹੈ।
ਚੌਥਾ ਦਿਨ ਹੈ ਅੱਜ।
ਮੈਨੂੰ ਨਾਲੇ ਨਾ ਫੋਨ ਤੇ ਕਰ।
ਆਹ ਦੇਖੋ, ਠੀਕ ਆ। ਮੱਝ ਇਹ ਵੀ ਜਿਹੜੀ ਖਰੀ ਆ ਦੋਸਤੋ, ਦੁੱਧ ਤਕਰੀਬਨ ਵਧੀਆ ਚਵਾ ਦਊਗੀ, ਜਿਹੋ ਜਿਹਾ ਇਹਨੂੰ ਥਣ ਭਾਂਡਾ ਲੱਗਾ, ਠੀਕ ਆ।
ਅੱਠ ਨੌ ਕਿਲੋ ਬੋਲਾ ਜੀ ਤਿਆਰ, ਬਹੁਤ ਚਵਾਈ ਵਧੀਆ ਲੱਗੀ ਹੈ ਕਨਾਂ।
ਤੇ ਹੁਣ ਬੋਲੇ ਦੇ ਵਿੱਚ ਵੀਰੇ ਦਸ ਉੱਪਰ ਹੀ ਆ, ਨੌ ਕਿਲੋ ਪਰਸੋਂ ਦੀ ਸੂਈ ਆ,
ਨਹੀਂ, ਨੌ ਕਿਲੋ ਬੋਲਾ ਜੀ, ਪਰਸੋਂ ਦੀ ਸੂਈ ਹੈ ਜੀ ਇਹ। ਹਾਂਜੀ, ਬੜੀ ਚਵਾਈ ਲੱਗੀ ਹੈ ਮੈਨੂੰ।
ਠੀਕ ਹੈ ਜੀ।
ਹਾਂਜੀ,
ਬਾਕੀ ਨੌ ਤੋਂ ਜਿਹੜਾ ਦੋਸਤੋ ਉੱਪਰ ਬੋਲਾ ਹੈਗਾ, ਠੀਕ ਆ। ਤੇ ਚਵਾਈ ਜਿਹੜੀ ਨਾਰਮਲੀ ਮੈਂ ਪਹਿਲਾਂ ਹੀ ਗੱਲ ਕਰਤੀ ਵੀ ਗਿਆਰਾਂ ਲੀਟਰ ਬਾਰਾਂ ਵਾਲੀਆਂ ਤਾਂ ਨਾਰਮਲ ਵੀਰਾਂ ਦਾ ਵੀ ਹੈਗੀਆਂ ਹੈਗੀਆਂ, ਬਾਕੀ ਸੇਵਾ ਤੁਹਾਡੀ ਆ।
ਬਾਕੀ ਪੰਦਰਾਂ ਵਾਲੀਆਂ ਵੀ ਚਾਰ ਪੰਜ ਹੈਗੀਆਂ।
ਤੇਰਾਂ ਚੌਦਾਂ ਚੌਦਾਂ ਲੀਟਰ ਪੰਦਰਾਂ ਵਾਲੀਆਂ ਜਿਹੜੀਆਂ ਪਹਿਲੇ ਨੰਬਰ 'ਤੇ ਮੈਂ ਤੁਹਾਨੂੰ ਦਿਖਾਤੀਆਂ ਦੋ ਤਿੰਨ ਮੱਝਾਂ, ਵੱਡੀਆਂ ਮੱਝਾਂ ਨੇ ਉਹ ਵੀ।
ਹਾਂਜੀ,
ਤੇ ਇਹਦਾ ਵੀਰ ਜੀ ਰੇਟ ਕੀ ਕਰਦੇ ਪਏ ਹੁਣ?
ਮੁੱਲ ਵੀਰ ਜੀ ਪਚਾਸੀ ਕਰਾ ਲਓ, ਅੱਸੀ ਹਜ਼ਾਰ ਤੋਂ ਦੋ ਹਜ਼ਾਰ ਛੋਟ ਹੈ ਜੀ।
ਅੱਸੀ ਹਜ਼ਾਰ ਦੇ ਵਿੱਚੋਂ ਜੀ, ਠੀਕ ਆ।
ਦੋ ਹਜ਼ਾਰ। ਹਾਂਜੀ ਹਾਂਜੀ, ਅਠੱਤਰ ਹਜ਼ਾਰ।
ਅਠੱਤਰ ਦੀ ਹੁੰਦੀ ਹੈ ਜੀ, ਠੀਕ ਆ। ਇਹ ਅਠੱਤਰ ਹਜ਼ਾਰ ਦੀ ਜਿਹੜੀ ਹੈ ਦੋਸਤੋ ਹੁੰਦੀ ਹੈ ਮੱਝ, ਠੀਕ ਆ। ਮੁੱਲ ਭਾਵੇਂ ਅੱਸੀ ਆ ਵੀਰਾਂ ਦਾ, ਬਿਆਸੀ ਕਰਾ ਲਓ, ਅਠੱਤਰ ਹਜ਼ਾਰ ਦੀ ਹਾਂ ਨਾ ਜਿਹੜੀ ਹੈਗੀ ਆ, ਠੀਕ ਆ। ਤੇ ਇਸ ਤੋਂ ਬਾਅਦ ਅਗਲੀ ਜਿਹੜੀ ਮੱਝ ਹੈਗੀ ਆ
ਝੋਟੀ ਕੱਲ੍ਹ ਰਾਤ ਦੀ ਸੂਈ ਹੋਈ ਜੀ।
ਦੂਜੇ ਨੇ ਜੀ,
ਹਾਂਜੀ, ਦੂਜਾ ਸੂਆ ਸੂਈ, ਕੱਟੀ ਮਗਰ ਜੀ।
ਠੀਕ ਹੈ, ਠੀਕ ਹੈ ਜੀ। ਆਹ ਕਰੋ ਚੈੱਕ ਜੀ, ਠੀਕ ਆ। ਮਗਰ ਕੱਟੀ ਆ, ਸੈਕਿੰਡ ਟਾਈਮਰ ਜਿਹੜੀ ਇਹ ਝੋਟੀ ਸੂਈ ਆ, ਠੀਕ ਆ। ਇਹ ਕੱਲ੍ਹ ਸੂਈ ਨਾ ਜੀ, ਇਹ ਕੱਲ੍ਹ ਸੂਈ ਆ, ਮਗਰ ਕੱਟੀ ਆ।
ਹਾਂਜੀ, ਕੱਲ੍ਹ ਦੀ ਸੂਈ ਹੈ।
ਬਾਕੀ ਹਵਾਨਾ ਸੋਹਣਾ ਹੈਗਾ, ਜੇਰ ਪੈ ਗਈ ਸੋਹਣੀ ਪ੍ਰੋਪਰ ਜੀ, ਠੀਕ ਆ,
ਰੇਟ ਜੁੜ ਸੁੱਟਤੀ ਬਹੁਤ। ਹਾਂਜੀ ਹਾਂਜੀ, ਵਧੀਆ ਪੈ ਗਈ। ਵੱਡੇ ਵੀਰੇ ਆ ਬੱਚਾ ਬੱਚਾ ਕੱਟੀ।
ਠੀਕ ਆ। ਮਗਰ ਫੀਮੇਲ ਕਾਫ ਆ, ਉਹ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਜਾਂ ਕਰੋ ਚੈੱਕ, ਠੀਕ ਆ ਜੀ। ਆਹ ਫੀਮੇਲ ਕਾਫ ਆ, ਠੀਕ ਆ। ਇਹ ਫੀਮੇਲ ਕਾਫ ਆ, ਠੀਕ ਆ। ਤੇ ਝੋਟੀ ਜਿਹੜੀ ਚੰਗੀ ਆ, ਬਾਕੀ ਥਣ ਥੁਣ ਜਿਹੜੇ ਦੋਸਤੋ ਆਹ ਡਿਫਰੈਂਸ ਹੈਗਾ, ਇੰਨਾ ਕੁ ਗੈਪ ਅੰਤਰ ਹੈਗਾ। ਆ ਕਰਿਓ ਬੜਾ ਚੈੱਕ।
ਆਹ ਦੇਖੋ ਜੀ, ਠੀਕ ਹੈ, ਆਹ ਦੇਖੋ। ਸੋਨੂੰ ਭਾਈ, ਮੁੱਲ ਕਿੰਨਾ ਵੀਰੇ?
ਪਝੱਤਰ ਹਜ਼ਾਰ ਰੁਪਏ ਜੀ।
ਪਝੱਤਰ ਹਜ਼ਾਰ ਆ।
ਹਾਂਜੀ, ਸੱਤਰ ਹਜ਼ਾਰ, ਸੱਤਰ ਹਜ਼ਾਰ ਉਹਦੇ ਛੋਟ ਹੋ ਜੂਗੀ ਵੀਰੇ।
ਠੀਕ ਹੈ ਜੀ। ਹਾਂ ਨਾ ਕਿੰਨੇ ਦੀ ਕੀ ਲੈ ਦੇ ਕਰਦੇ? ਸੱਤਰ ਹਜ਼ਾਰ, ਸੱਤਰ ਹਜ਼ਾਰ ਦੇ ਵਿੱਚੋਂ ਜੀ।
ਹਾਂਜੀ, ਬਹੁਤ ਚਵਾਈ ਚੁਈ ਵਧੀਆ, ਇੱਕ ਨੰਬਰ ਹੈ ਜੀ।
ਠੀਕ ਆ। ਪਝੱਤਰ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਆ ਤੇ ਸੱਤਰ ਹਜ਼ਾਰ ਮਤਲਬ ਕਿ ਹਾਂ ਨਾ ਜਿਹੜੀ ਹੈਗੀ ਉਹਦੇ 'ਚ ਜਿਹੜੀ ਛੋਟ ਹੋ ਜਾਏਗੀ, ਜੋ ਵੀ ਗੁੰਜਾਇਸ਼ ਹੋਈ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਦੂਜਾ ਸੂਆ ਚਵਾਈ
ਠੀਕ ਹੈ ਜੀ।
ਤੋਂ
ਠੀਕ ਆ। ਤੇ ਸੋਨੂੰ ਭਾਈ, ਇਸ ਤੋਂ ਇਲਾਵਾ ਹੋਰ?
ਅੱਠਵੀਂ ਅੱਠਵੀਂ ਹਾਂਜੀ, ਪਹਿਲਾ ਸੂਆ ਜੀ, ਅੱਠ ਕਿਲੋ ਦੁੱਧ ਝੋਟੀ।
ਠੀਕ ਹੈ ਜੀ। ਅੱਠਵੇਂ ਨੰਬਰ ਤੇ ਇਹ ਮਾੜਾ ਬਾਹਰ ਹੀ ਕੱਢ ਲਈਏ ਜੀ। ਪਹਿਲਾ ਸੂਆ ਜਿਹੜੀ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਤੇ ਅੱਠ ਕਿਲੋ ਦੁੱਧ।
ਹਾਂਜੀ, ਅੱਠ ਕਿਲੋ ਦੁੱਧ।
ਅ, ਕਿੰਨੇ ਕੁ ਦਿਨ ਹੋਏ ਸੂਈ ਨੂੰ?
ਸੂਈ ਨੂੰ ਦਸ ਦਿਨ ਹੋ ਗਏ ਵੀਰ ਜੀ।
ਦਸ ਕੁ ਦਿਨ। ਮਗਰ ਬੱਚਾ ਕੀ ਜੀ?
ਕੱਟਾ ਜੀ ਇਹਦੇ ਮਗਰ ਉਧਰ
ਮਗਰ ਮੇਲ ਕਾਫ ਆ। ਠੀਕ ਹੈ, ਮਗਰ ਮੇਲ ਮੇਲ ਕਾਫ ਆ। ਪਹਿਲਾ ਸੂਆ ਜਿਹੜੀ ਦੋਸਤੋ ਇਹ ਸੂਈ ਝੋਟੀ ਆ, ਤੇ ਆਹ ਕਰੋ ਚੈੱਕ ਜੀ। ਠੀਕ ਹੈ,
ਹਾਂਜੀ, ਆ ਦੋ ਚ ਦੱਸ ਦਿਆ ਜਿਹੜੀ
ਆਹ ਦੇਖੋ।
ਦੱਸ ਦਿਆ, ਹੁਣੇ ਦੱਸ ਦਿਆ।
ਠੀਕ ਆ। ਸੋਨੂੰ ਭਾਈ, ਜਿਹੜੀ ਹੁਣ ਆਪਾਂ ਦਿਖਾਈ ਆ, ਇਹਦਾ ਮੁੱਲ ਕਿੰਨਾ ਵੀਰੇ?
ਹਾਂਜੀ, ਸੱਠ ਹਜ਼ਾਰ ਰੁਪਇਆ ਮੁੱਲ ਜੀ।
ਸੱਠ ਹਜ਼ਾਰ।
ਹਾਂਜੀ, ਛਪੰਜਾ ਹਜ਼ਾਰ ਦੀ।
ਹਾਂ ਨਾ? ਛਪੰਜਾ ਹਜ਼ਾਰ ਦੀ। ਦੁੱਧ ਕਿੰਨਾ ਹਾਜ਼ਰ, ਕਿੰਨਾ ਦੁੱਧ ਹੁਣ?
ਹਾਂ, ਛੋਟ ਖੁੱਲੀ ਕਰਤੀ। ਅੱਠ ਕਿਲੋ ਦੁੱਧ ਹੈ ਜੀ।
ਅੱਠ ਕਿਲੋ।
ਚਵਾਈ ਤੇ ਬਹੁਤ ਵਧੀਆ ਜੀ, ਇੱਕ ਨੰਬਰ ਹੈ। ਪੰਜ ਸੌ ਛੋਟ ਜੀ ਦੀ।
ਠੀਕ ਹੈ। ਅੱਠ ਕਿਲੋ ਜਿਹੜਾ ਦੋਸਤੋ ਦੁੱਧ ਆ, ਮਗਰ ਜਿਹੜਾ ਮੇਲ ਕਾਫ ਆ, ਠੀਕ ਆ, ਕੱਟਾ ਹੈਗਾ। ਇਸ ਝੋਟੀ ਦੇ ਜਿਹੜਾ ਨੀਚੇ ਬੱਚਾ ਕੱਟਾ ਹੈ। ਠੀਕ ਆ। ਤੇ ਚਵਾਈ ਚਵੂਈ ਜਿਹੜੀ ਬਿਲਕੁਲ ਲੱਗੀ ਵਧੀਆ ਜੀ।
ਬਹੁਤ ਵਧੀਆ ਜੀ, ਨੌਵਾਂ ਮਈ ਦੀ ਚਵਾਈ ਦੀ ਆਪਣੀ ਫੁੱਲ ਗਰੰਟੀ ਹੈ ਜੀ, ਨੌਵਾਂ ਮਈ ਦੀ।
ਠੀਕ ਆ, ਠੀਕ ਆ।
ਹਾਂਜੀ
ਸੋਨੂੰ ਭਾਈ, ਹਰ ਟਾਈਮ ਪਸ਼ੂ ਪਿਛਲੀ ਵਾਰੀ ਵੀ ਵਧੀਆ ਸੋਹਣੇ ਵਿਕਾ ਵੇਚੇ ਸੀ।
ਹਾਂਜੀ, ਗਿਆਰਾਂ ਤਰੀਕ ਨੂੰ ਆਪਾਂ ਵੀਡੀਓ ਲੋਡ ਕੀਤੀ ਸੀ।
ਹਾਂ, ਸਾਰੇ ਵੇਚੇ ਸੀ ਨਾ।
ਹਾਂ, ਸਾਰੇ ਵੇਖ ਗਏ ਸੀ ਬਟਾਲੇ ਵੀ।
ਤੇ ਮੱਝਾਂ ਅੱਜ ਵੀ ਚੰਗੀਆਂ ਨੇ ਵੈਸੇ।
ਹਾਂਜੀ, ਇੱਕ ਰਹਿ ਗਈ ਜੀ ਮੱਝ ਉਧਰ, ਜੇਰ ਸੁੱਟਦੀ ਪਈ ਹੈ।
ਤੇ ਆ ਜਾਓ, ਆ ਜਾਓ। ਇੱਕ ਦੋਸਤੋ ਲਾਸਟ ਐਂਡ ਫਾਈਨਲ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ ਸੋਨੂੰ ਭਾਈ, ਨੌਵੇਂ ਨੰਬਰ ਤੇ ਆ।
ਨੌ
ਇਹ ਮੱਝ ਹੁਣੇ ਬਿਲਕੁਲ ਤਾਜ਼ੀ ਸੂਈ ਹੈ ਨਾ ਜੀ, ਜੇਰ ਪ੍ਰੋਪਰ ਪੈ ਗਈ ਆ।
ਚਾਰ ਵਜੇ ਸੂਈ।
ਠੀਕ ਹੈ ਜੀ। ਤੇ ਆਹ ਵੇਖੋ, ਮਗਰ ਬੱਚਾ ਕੀ ਆ ਗਿਆ ਜੀ ਇਹਦੇ?
ਕੱਟਾ ਜੀ।
ਮਗਰ ਮੇਲ ਕਾਫ ਆ। ਸੂਆ ਦੂਜੇ ਨੂੰ ਸੂਈ ਹੈ ਜੀ?
ਹਾਂਜੀ, ਦੂਜਾ ਸੂਆ ਸੂਈ ਹੈ।
ਦੂਜੇ ਸੂਏ ਸੂਈ ਆ। ਜਸਟ ਜਿਹੜੀ ਦੋਸਤੋ ਕੁਝ ਕੁ ਟਾਈਮ ਪਹਿਲਾਂ ਸੂਈ ਆ, ਜੇਰ ਪ੍ਰੋਪਰ ਪੈ ਚੁੱਕੀ ਆ ਹੁਣੇ, ਬਿਲਕੁਲ ਕਰੰਟਲੀ ਹੁਣੇ ਜਿਹੜੀ ਜੇਰ ਪ੍ਰੋਪਰ ਪੈ ਗਈ ਆ। ਠੀਕ ਹੈ ਜੀ। ਤੇ ਆਪਣੇ ਆਪ ਜੇਰ ਪਈ ਆ। ਤੇ ਇਹ ਵੀ ਜਿਹੜੀ ਦੋਸਤੋ ਝੋਟੀ ਵਿਕਾਊ ਆ। ਫੇਸ ਕੁਆਲਿਟੀ ਦੇਖ ਲਓ, ਸਿੰਗਾਂ ਦੀ ਬਣਤਰ ਦੇਖ ਲਓ, ਬਾਕੀ ਆਹ ਹਵਾਨਾ ਲੇਵਾ ਦੇਖੋ ਜੀ। ਠੀਕ ਆ, ਜੇਰ ਪ੍ਰੋਪਰ ਪੈ ਗਈ ਆ। ਅੱਜ ਜਿਹੜੀ ਆਪਾਂ ਸੋਲਾਂ ਮਾਰਚ ਨੂੰ ਵੀਡੀਓ ਬਣਾਈ ਆ। ਠੀਕ ਆ ਜੀ, ਜੇਰ ਪ੍ਰੋਪਰ ਪੈ ਚੁੱਕੀ ਆ। ਮਗਰ ਜਿਹੜਾ ਮੇਲ ਕਾਫ ਆ, ਕੱਟਾ ਜੀ ਇਹਨਾਂ ਦੇ ਨੀਚੇ।
ਹਾਂਜੀ, ਕੱਟਾ ਹੀ ਜੀ।
ਠੀਕ ਆ। ਤੇ ਸੋਨੂੰ ਵੀਰ, ਅਹ ਕੀ ਡਿਮਾਂਡ ਹੈ ਇਹਦੀ?
ਇੱਕ ਦਸ ਮੁੱਲ, ਲੱਖ ਦੀ, ਲੱਖ ਰੁਪਏ ਦੀ ਜੀ, ਉਹਦੇ ਛੋਟ ਹੋ ਜੂਗੀ।
ਹਾਂਜੀ, ਹੈਂ, ਲੱਖ ਦੇ ਵਿੱਚੋਂ?
ਹਾਂਜੀ,
ਠੀਕ ਹੈ,
ਬਹੁਤ ਪਲੀ ਪੁਲੀ ਦੁੱਧ ਝੋਟੀ ਦੇ ਚੌਦਾਂ ਕਿਲੋ।
ਠੀਕ ਹੈ ਜੀ।
ਠੀਕ ਹੈ ਜੀ, ਆਹ ਥਣ ਹੈਗੇ ਦੋਸਤੋ। ਬਾਕੀ ਹੁਣ ਜਸਟ ਕੁਝ ਕੁ ਸਮਾਂ ਪਹਿਲਾਂ ਸੂਈ ਆ, ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦਿੰਦਾ, ਤੇ ਜੇਰ ਪ੍ਰੋਪਰ ਪੈ ਚੁੱਕੀ ਆ।
ਇਹ
ਬੇਸ਼ੱਕ ਕਿਸੇ ਵੀਰ ਨੇ ਇਸ ਦਾ ਸੌਦਾ ਕਰਨਾ, ਨੌਵੇਂ ਨੰਬਰ ਤੇ ਆ, ਵੇਰਵਾ ਪਾ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਠੀਕ ਆ, ਇਹ ਅੱਜ ਲੇਟੈਸਟ ਜਿਹੜੇ ਪਸ਼ੂ ਸੀਗੇ ਦੋਸਤੋ ਵੀਰ ਸੋਨੂ ਦੇ ਕੋਲ ਸੀਗੇ। ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਹਾਨੂੰ ਪਿੰਡ ਚੋਟੀਆਂ ਕਰਨੀ ਪਵੇਗੀ, ਤਹਿਸੀਲ ਧਰਮਕੋਟ ਆ, ਜ਼ਿਲ੍ਹਾ ਮੋਗਾ ਲੱਗਦਾ ਹੈਗਾ। ਠੀਕ ਆ, ਐਨੀਮਲ ਐਵਰੀ ਟਾਈਮ ਮੈਂ ਕਹਿੰਦਾ ਹੁੰਦਾ ਵੀ ਹਰ ਟਾਈਮ ਜਿਹੜੇ ਦੋਸਤੋ ਨਵੇਂ ਪੁਰਾਣੇ ਪਸ਼ੂ ਇੱਥੇ ਆਉਂਦੇ ਰਹਿੰਦੇ ਆ, ਸਮੇਂ-ਸਮੇਂ ਨਾਲ ਆਪਣਾ ਜਿਹੜਾ ਸੰਪਰਕ ਤੁਸੀਂ ਬਣਾ ਕੇ ਰੱਖ ਸਕਦੇ ਹੋ। ਸੋਨੂ ਭਾਈ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਪੰਜਾਹ ਸੋਲਾਂ ਦੋ ਤੇਰਾਂ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਅਠਾਨਵੇਂ ਪੰਜ ਸੌ ਉਣਾਹਠ ਸਤਾਰਾਂ ਸੱਤ ਸੌ ਸੱਤ।
ਠੀਕ ਹੈ ਜੀ।
ਹਾਂਜੀ
ਇਹ ਦੋਨੋਂ ਨੰਬਰ ਜਿਹੜੇ ਆ ਦੋਸਤੋ ਆਪਾਂ ਲਗਾਤਾਰ ਸਕਰੀਨ ਤੇ ਚੱਲਦੇ ਕਰ ਦੇਣੇ ਆ।
ਹਾਂਜੀ, ਜੋਗੇ ਵਾਲੇ ਰੋਡ ਦੇ ਉੱਪਰ ਘਰ ਹੈ ਜੀ, ਫਤਿਹਗੜ੍ਹ ਤੋਂ ਕਿਲੋਮੀਟਰ ਲੰਘ ਕੇ ਬਾਹਰ।
ਹਾਂਜੀ, ਠੀਕ ਹੈ ਜੀ।
ਹਾਂਜੀ,
ਇੱਧਰੋਂ ਕਿਲੋਮੀਟਰ ਆ ਫਤਿਹਗੜ੍ਹ ਪੰਜਤੂਰ ਤੋਂ, ਜੋਗੇ ਵਾਲੇ ਤੋਂ ਪੰਜ ਛੇ ਕਿਲੋਮੀਟਰ ਆ।
ਤੇ ਜੋਗੇ ਵਾਲੇ ਤੋਂ ਪੰਜ ਛੇ ਕਿਲੋਮੀਟਰ ਹੈ। ਹਾਂਜੀ, ਨੇੜੇ ਆ ਅੱਡਾ ਸ਼ਾਹ ਬੁੱਕਰ ਲੱਗਦਾ ਆਪਾਂ ਨੂੰ।
ਹੂੰ, ਬਿਲਕੁਲ ਜੀ, ਬਿਲਕੁਲ।
ਹਾਂ, ਛੇ ਸੱਤ ਕਿਲੋਮੀਟਰ। ਹਾਂਜੀ।
ਸੋ ਦੋਸਤੋ ਇਹ ਸਾਡੇ ਵੀਰ ਸੋਨੂੰ ਪਿੰਡ ਚੋਟੀਆਂ ਹੈਗਾ ਦੋਸਤੋ। ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਨਰਕ ਪਰਖ ਕਰ ਲਿਓ, ਐਨੀਮਲ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਉਹਦੀ ਤੁਸੀਂ ਖਾਸ ਤੌਰ ਤੇ ਜਿਹੜੀ ਗੱਲਬਾਤ ਕਰ ਸਕਦੇ ਹੋ। ਠੀਕ ਆ, ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।